ਅੱਜ ਐਨਕਾਂ ਵੀ ਇਹਨੇ ਐਮਜੀ ਰਾਮਚੰਦਰਨ ਵਰਗੀਆਂ ਪਾਈਆਂ ਸੀ। ਇਹ ਪਤਾ ਨਹੀਂ ਇਹਨੂੰ ਕੀ ਹੋਇਆ, ਐਨਕਾਂ ਪਾਉਣ ਦੀ ਕੀ ਲੋੜ ਪੈ ਗਈ ਇਹਨੂੰ। ਪਰ ਚਲੋ, ਜਿਹੜੀ ਗੱਲ ਤੋਂ ਵੀ ਐਨਕਾਂ ਪਾਈਆਂ ਨੇ, ਉਹਦਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਪੰਜਾਬ ਦੀ ਸੱਚਾਈ ਤੇ ਦੇਸ਼ ਦੀ ਸੱਚਾਈ ਜੇ ਐਨਕਾਂ ਲਾਹੀਆਂ ਹੁੰਦੀਆਂ ਸ਼ਾਇਦ ਇਹਨੂੰ ਸਮਝ ਆ ਜਾਂਦੀ। ਅੱਜ ਐਨਕਾਂ ਪਾ ਕੇ ਸਾਨੂੰ ਸਾਫ਼ ਤੌਰ ਸਮਝ ਆਇਆ ਕਿ ਪੱਕੇ ਤੌਰ ਤੇ ਇਹਨੇ ਆਪਣੇ ਆਪ ਨੂੰ ਪੱਟੀ ਬੰਨ੍ਹ ਲਈ ਅੱਖਾਂ ਦੇ ਸਾਹਮਣੇ, ਕੰਨਾਂ ਤੇ ਤੇ ਪਹਿਲਾਂ ਹੀ ਬੰਨ੍ਹੀ ਸੀ, ਅੱਖਾਂ ਤੇ ਵੀ ਪੱਟੀ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰ ਤੋਂ ਕੋਈ ਜਸਟਿਸ ਦੀ ਉਮੀਦ ਨਹੀਂ ਕਰਨੀ ਚਾਹੀਦੀ। ਉਹਨਾਂ ਤੇ ਖਾਰਜ ਕਰਨਾ ਕੀ ਬਣਦਾ? ਪਿੱਛੇ ਬੈਠੇ ਮੈਨੂੰ ਇਸ਼ਾਰਾ ਕਰੀ ਜਾਂਦੇ, ਸਾਡਾ ਨਾਂ ਨਾ ਲੈ ਦਿਓ। ਇਹਦੇ ਖਾਰਜ ਕਰਨਾ ਕੀ, ਇਹ ਤੇ ਇਕੱਲਾ ਐਨਕਾਂ ਇਹਨੂੰ ਪਵਾ ਦਿੱਤੀਆਂ ਨੇ ਕਿ ਤੂੰ ਅੱਖੋਂ ਵੀ, ਕੰਨ ਵੀ ਬੰਦ ਤੇ ਅੱਖਾਂ ਵੀ ਬੰਦ। ਉਹਨੂੰ ਵੀ ਪਤਾ ਅਸਲੀਅਤ ਹੈ, ਉਹਨੂੰ ਵੀ ਪਤਾ ਅਸਲੀਅਤ ਹੈ। ਮੈਂ ਨਾਂ ਨਹੀਂ ਲੈਣਾ, ਨਾ ਤੁਹਾਡੇ ਕਹਿਣ ਤੇ ਨਾ ਕਿਸੇ ਤੇ। ਮੌਕਾ ਆਏਗਾ, ਤੁਹਾਨੂੰ ਮੈਂ ਦੱਸਿਆ ਸਰਕਾਰ ਨਹੀਂ ਅਸੀਂ ਤੋੜਨੀ, ਬਟ ਮੌਕਾ ਆਉਣ ਦਿਓ, ਜੋ ਮੌਕਾ ਆਏਗਾ ਫਿਰ ਅਸੀਂ ਸਾਰੇ ਸਾਰੇ ਤੁਹਾਡੇ ਸਾਹਮਣੇ ਲਾਈਨ 'ਚ ਖੜੇ ਕਰਕੇ ਫੋਟੋ ਖਿਚਾ ਦਾਂਗੇ। ਜੇ ਸੁੱਖੀ ਅਕਾਲੀ ਦਲ 'ਚ ਰਹਿ ਕੇ ਚੇਅਰਮੈਨਸ਼ਿਪ ਉਹਨਾਂ ਕੋਲ ਲੈ ਸਕਦਾ, ਤੁਸੀਂ ਕੀ ਸਮਝਦੇ ਸਾਡੇ ਨਾਲ ਕੋਈ ਇਨ ਟੱਚ ਨਹੀਂ ਹੋ ਸਕਦਾ? ਬਾਹਰ ਬੈਠੇ ਪਿੱਛੇ ਬੈਠੇ ਇਸ਼ਾਰਾ ਕਰੀ ਜਾਂਦੇ ਕਿਤੇ ਨਾਂ ਨਾ ਲੈ ਦੀਂ। ਉਹਨੂੰ ਇਹ ਸੀ ਇਹਦੇ ਨਾਲ ਫੇਰ ਦੋ ਦੋ ਹੱਥ ਨਾ ਹੋ ਜਾਣ। ਵਿੰਟਰ ਸੈਸ਼ਨ ਪਹਿਲੀ ਵਾਰ 75 ਸਾਲਾਂ ਤੁਸੀਂ ਮਿਸ ਕੀਤਾ, ਬਜਟ ਸੈਸ਼ਨ ਅਜੇ ਤੱਕ ਅਨਾਉਂਸ ਨਹੀਂ ਕੀਤਾ। ਐਂਡ ਅਨਫੋਰਚੂਨਟਲੀ ਅਸੀਂ ਕਹਿਣਾ ਚਾਹੁੰਦੇ ਹਾਂ, ਬੜੀ ਅਫਸੋਸ ਦੀ ਗੱਲ, 2 ਦਿਨ ਦੀਆਂ ਪ੍ਰੋਸੀਡਿੰਗਸ ਤੋਂ ਬਾਅਦ ਐਂਡ ਮੌਕੇ ਸੀਐਮ ਪੰਜਾਬ ਭਗਵੰਤ ਮਾਨ ਜੀ ਆਉਂਦੇ ਨੇ, ਜਿਹੜੀ ਗੰਭੀਰਤਾ ਹਾਊਸ ਦੀ ਉਹਨੂੰ ਫੇਰ ਤੋੜਦੇ ਨੇ, ਉਹਦੀ ਉਲੰਘਣਾ ਕਰਦੇ ਨੇ। ਐਂਡ ਸਾਨੂੰ ਇਸ ਗੱਲ ਦਾ ਭਾਰੀ ਅਫਸੋਸ ਇਸ ਗੱਲ ਕਿ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋਆਂ ਦਾ ਦਿੱਲੀ ਦੇ ਵਿੱਚ ਸੀਐਮ ਸੈਕਟਰੀਏਟ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਵੀਂ ਸਰਕਾਰ ਨੇ ਉਹਨਾਂ ਦੀਆਂ ਫੋਟੋਆਂ ਉਤਾਰ ਕੇ ਪ੍ਰਾਈਮ ਮਿਨਿਸਟਰ ਦੀਆਂ, ਰਾਸ਼ਟਰਪਤੀ ਦੀਆਂ ਤੇ ਆਪਣੇ ਪਾਰਟੀ ਦੇ ਲੀਡਰਸ ਦੀਆਂ ਲਗਾਈਆਂ ਨੇ, ਉਸ ਰੈਜ਼ੋਲੂਸ਼ਨ ਦੇ ਉੱਤੇ ਬਕਾਇਦਾ ਤੌਰ ਅਸੀਂ ਸਾਥ ਦਿੱਤਾ। ਜਿਹੜਾ ਰੈਜ਼ੋਲੂਸ਼ਨ ਐਗਰੀਕਲਚਰ ਤੇ ਵੀ ਆਇਆ, ਜਿਹੜੀਆਂ ਐਗਰੀਕਲਚਰ ਪ੍ਰੈਕਟਿਸਿਸ ਜਿਹੜੀਆਂ ਨੇ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਦੇ ਰੱਦ ਹੋਣ ਤੋਂ ਬਾਅਦ ਬੈਕ ਡੋਰ ਐਂਟਰੀ ਕਰਕੇ ਫਿਰ ਉਹੀ ਮਲਟੀਨੈਸ਼ਨਲਸ ਦੇ ਹੱਥ ਦੇ ਵਿੱਚ ਸਾਡਾ ਮੰਡੀ ਬੋਰਡ ਜਿਹੜਾ, ਸਾਡੀਆਂ ਮੰਡੀਆਂ ਜਿਹੜੀਆਂ ਨੇ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਜਿਹੜੀ ਇੱਕ ਪੁਰਜ਼ੋਰ ਕੋਸ਼ਿਸ਼ ਹੈ, ਉਹਦੇ ਵਿੱਚ ਵੀ ਅਸੀਂ ਸੂਬੇ ਦੀ ਸਰਕਾਰ ਦਾ ਸਾਥ ਦਿੱਤਾ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ। ਅਸੀਂ ਇਹ ਵੀ ਇੱਥੋਂ ਤੱਕ ਗੱਲ ਕਹੀ ਕਿ ਤੁਸੀਂ ਇੱਥੋਂ ਤੱਕ ਮਹਦੂਦ ਨਾ ਰਹੋ। ਸਾਡਾ ਰੂਰਲ ਡਿਵੈਲਪਮੈਂਟ ਫੰਡ 8000 ਕਰੋੜ ਰੁਪਇਆ ਸਰਕਾਰ ਨੇ ਪਿਛਲੇ 3 ਸਾਲ ਦਾ ਰੱਖਿਆ। ਸਾਨੂੰ ਹਰ ਪਾਸਿਓਂ ਪੰਜਾਬ ਨੂੰ ਆਰਥਿਕ ਤੌਰ ਤੇ, ਪੋਲੀਟੀਕਲ ਤੌਰ ਤੇ ਸਾਡੇ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ, ਇਹ ਸਾਰੀਆਂ ਚੀਜ਼ਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਤੁਸੀਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਦਿਓ, ਸਾਰੀ ਪੋਲੀਟੀਕਲ ਜਮਾਤਾਂ ਤੁਹਾਡਾ ਸਾਥ ਦੇਣਗੀਆਂ, ਭਾਜਪਾ ਨੂੰ ਛੱਡ। ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਫ਼ ਤੌਰ ਇਹ ਗੱਲ ਕਹੀ ਸੀ। ਉੱਥੇ ਜਦੋਂ ਇਹ ਰੈਜ਼ੋਲੂਸ਼ਨ ਲੈ ਕੇ ਆਂਦਾ ਇਹਨਾਂ ਨੇ ਡਾਕਟਰ ਅੰਬੇਦਕਰ ਸਾਹਿਬ ਵਾਲਾ ਤੇ ਨਾਲ ਹੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਵਾਲਾ, ਉਦੋਂ ਮੈਂ ਸਪੀਕਰ ਸਾਹਿਬ ਨੂੰ ਸਮੁੱਚੇ ਆਪਣੀ ਪਾਰਟੀ ਵੱਲੋਂ ਤੇ ਸਮੁੱਚੇ ਹਾਊਸ ਵੱਲੋਂ ਗੁਜ਼ਾਰਿਸ਼ ਕੀਤੀ ਸੀ ਕਿ ਪੰਜਾਬ ਦਾ ਮਾਣ ਤੇ ਦੇਸ਼ ਦੀ ਸ਼ਾਨ ਡਾਕਟਰ ਮਨਮੋਹਨ ਸਿੰਘ ਜੀ, ਜਿਹੜੇ ਗਵਰਨਰ ਰਹਿ ਚੁੱਕੇ ਨੇ, ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਨੇ, ਨਿਰਮਾਤਾ ਨੇ, ਜਿਨ੍ਹਾਂ ਨੇ 90 ਦੇ 91 ਦੇ ਵਿੱਚ ਜਿਹੜੇ ਰਿਫਾਰਮਸ ਆਏ, ਇਕਨੋਮਿਕ ਰਿਫਾਰਮਸ, ਜਿੱਥੇ ਵੀ ਅੱਜ ਹਿੰਦੁਸਤਾਨ ਇਕਨੋਮਿਕ ਤੌਰ ਤੇ ਪਹੁੰਚਿਆ, ਉਹਦੇ ਜੇ ਐਕਚੁਅਲ ਦੇ ਵਿੱਚ ਕੋਈ ਨਿਰਮਾਤਾ ਤੇ ਡਾਕਟਰ ਸਾਹਿਬ ਆਪਣੀ ਇਮਾਨਦਾਰੀ ਕਾਰਨ, ਆਪਣੀ ਕਾਬਲੀਅਤ ਕਾਰਨ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਂ ਪੈਦਾ ਕੀਤਾ। ਪ੍ਰੈਜ਼ੀਡੈਂਟ ਓਬਾਮਾ ਨੇ ਵੀ ਇਹ ਗੱਲ ਆਪਣੇ ਆਪ ਨੂੰ ਉਹਨਾਂ ਨੂੰ ਆਪਣਾ, ਓਬਾਮਾ ਜੀ ਨੇ ਇਹ ਗੱਲ ਕਹੀ ਕਿ ਮੈਂ ਉਹਨਾਂ ਨੂੰ ਆਪਣਾ ਗੁਰੂ ਮੰਨਦਾ, ਜਦੋਂ ਵੀ ਮੈਨੂੰ ਕੋਈ ਇਕਨੋਮਿਕ ਪ੍ਰੋਬਲਮ ਆਂਦੀ ਅਮਰੀਕਾ ਦੇ ਵਿੱਚ, ਮੈਂ ਫੋਨ ਚੁੱਕਣਾ, ਸਿੱਧੀ ਡਾਕਟਰ ਸਾਹਿਬ ਨਾਲ ਗੱਲ ਕਰਨਾ ਤੇ ਹਮੇਸ਼ਾ ਉਹਨਾਂ ਦੀ ਰਾਏ ਦੀ ਪਾਲਣਾ ਕਰਨਾ ਤੇ ਹਮੇਸ਼ਾ ਅਮਰੀਕਾ ਨੂੰ ਉਸ ਦਾ ਲਾਭ ਹੋਇਆ। ਅਸੀਂ ਇਹ ਬੇਨਤੀ ਕੀਤੀ ਸੀ ਕਿ ਇੱਕ unanimous resolution, being one of the most successful prime ministers, ਤੁਸੀਂ ਪਾਓ ਭਾਰਤ ਰਤਨਾ ਵਾਸਤੇ। ਸਾਨੂੰ ਵੱਡਾ ਅਫਸੋਸ ਹੋਇਆ ਕਿ ਅੱਜ ਆਮ ਆਦਮੀ ਪਾਰਟੀ ਦੀ ਛੋਟੀ ਤੇ ਸੌੜੀ ਸੋਚ ਦੇ ਖਾਤਰ ਮੈਂ ਕੰਡਮ ਕਰਨਾ ਵਿਸ਼ੇਸ਼ ਤੌਰ ਇੱਥੇ ਰੋਲ ਕੁਲਤਾਰ ਸਿੰਘ ਸੰਧਵਾਂ ਦਾ, ਜਦੋਂ ਪਹਿਲੇ ਕੰਸੀਡ ਕੀਤਾ, ਫੇਰ ਆ ਕੇ ਭਗਵੰਤ ਮਾਨ ਬੈਠ ਗਿਆ, ਉੱਤੋਂ ਫੇਰ ਕਾਗਜ਼ ਤੇ ਲਿਖ ਕੇ ਥੱਲੇ ਘੱਲਿਆ ਗਿਆ ਭਗਵੰਤ ਮਾਨ ਨੂੰ ਕਿ ਕੀ ਇਹ ਰੈਜ਼ੋਲੂਸ਼ਨ ਮੂਵ ਕਰਦੀ ਹੈ। ਭਗਵੰਤ ਨੇ ਬਕਾਇਦਾ ਤੌਰ ਇਨਕਾਰ ਕੀਤਾ, ਮੈਂ ਉੱਥੇ ਵੇਖਿਆ ਉਹਨੂੰ ਇਨਕਾਰ ਕਰਦੇ ਹੋਏ। ਉਹ ਫਿਰ ਵਾਪਸ ਸਟਾਫ ਦਾ ਮੈਂਬਰ ਸਪੀਕਰ ਕੋਲ ਲੈ ਕੇ ਗਿਆ ਤੇ ਉੱਥੋਂ ਇੱਕ ਕਾਗਜ਼ ਅਮਨ ਅਰੋੜੇ ਨੂੰ ਘੱਲਿਆ ਗਿਆ ਕਿ ਤੂੰ ਇੱਕ ਬਹਾਨਾ ਲਗਾ, ਉਹ ਵੀ ਕੋਝਾ ਇੱਕ ਮਜ਼ਾਕ ਕਰ। ਮੈਂ ਸਮਝਣਾ ਇਹ ਕੰਡੈਮ ਕਰਨਾ ਕਿ ਪੰਜਾਬੀਅਤ ਦੀ ਜਿਹੜੀ ਗੱਲ ਹੈ ਇਹਨਾਂ ਲੋਕਾਂ ਦੇ ਵਿੱਚ ਸਮਝ ਨਹੀਂ ਆ ਰਹੀ। ਅਸੀਂ ਪਹਿਲੀ ਇਹ ਗੱਲ ਕਹਿੰਦੇ ਹਾਂ ਕਿ ਇਹਨਾਂ ਵਿੱਚ ਨਾ ਕੋਈ ਦੂਰਅੰਦੇਸ਼ ਹੈ। ਇਸੇ ਗੱਲ ਕਾਰਨ ਅੱਜ ਪੰਜਾਬ ਦਾ ਇਹ ਰੂਪ ਰੰਗ ਹੋ ਗਿਆ। ਹਰ ਪਾਸਿਓਂ ਅਸੀਂ ਜਕੜੇ ਜਾ ਰਹੇ ਹਾਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਕਦੀ ਇਸ ਭਗਵੰਤ ਮਾਨ ਨੇ ਜਾ ਕੇ ਆਰਡੀਐਫ ਦੀ ਲੜਾਈ ਜਾਂ ਪੰਜਾਬ ਦੀ ਕਿਸੇ ਗੱਲ ਦੀ ਲੜਾਈ ਪ੍ਰਾਈਮ ਮਿਨਿਸਟਰ ਤੱਕ ਨਾ ਲੜੀ, ਨਾ ਲੜਨ ਦੀ ਇਹਦੇ ਚ ਕਾਬਲੀਅਤ, ਨਾ ਇਹ ਕਦੀ ਨੀਤੀ ਆਯੋਗ ਦੀ ਮੀਟਿੰਗ 'ਚ ਗਿਆ। ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਪਤਾ ਰਿਜ਼ਰਵ ਬੈਂਕ ਦੇ ਗਵਰਨਰ ਹੁੰਦੇ ਨੇ, ਫਾਈਨੈਂਸ ਮਿਨਿਸਟਰ ਹੁੰਦਾ, ਪ੍ਰਧਾਨ ਮੰਤਰੀ ਹੁੰਦੇ ਨੇ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਹੁੰਦੇ ਨੇ ਤੇ ਜਿਹੜੀ ਵੀ ਇਕਨੋਮਿਕ ਮੈਟਰਸ ਜਿੱਥੇ ਡਿਸਪਿਊਟ ਹੁੰਦਾ ਸੂਬਿਆਂ ਦਾ ਤੇ ਸੈਂਟਰ ਦਾ, ਉਸੇ ਮੀਟਿੰਗ ਦੇ ਵਿੱਚ ਉਹਦਾ ਹੱਲ ਹੁੰਦਾ। ਕਦੀ ਇਸ ਨੇ ਉੱਥੇ ਮੀਟਿੰਗ ਅਟੈਂਡ ਨਹੀਂ ਕੀਤੀ। ਸੋ ਅਸੀਂ ਇਸ ਗੱਲ ਨੂੰ ਕੰਡੈਮ ਕਰਨੇ ਆ। ਇਹ ਜਿਹੜੀ ਬਹੁਤ ਹੀ ਛੋਟੀ ਸੋਚ ਵਿਖਾਈ, ਮੈਂ ਸਮਝਣਾ ਅਨਫੋਰਚੂਨੇਟ ਗੱਲ। ਜੇ ਭਗਵੰਤ ਨਾਮ ਦਾ ਤੇ ਯੂਨੈਨਿਮਸ ਰੈਜ਼ੋਲੂਸ਼ਨ ਹੋ ਜਾਣਾ ਸੀ, ਉਹਦਾ ਮਤਲਬ ਹੈ ਚੀਫ ਮਿਨਿਸਟਰ ਨੇ ਖੁਦ ਆ ਕੇ ਅੱਜ ਐਨਕਾਂ ਵੀ ਇਹਨੇ ਐਮਜੀ ਰਾਮਚੰਦਰਨ ਵਰਗੀਆਂ ਪਾਈਆਂ ਸੀ। ਇਹ ਪਤਾ ਨਹੀਂ ਇਹਨੂੰ ਕੀ ਹੋਇਆ, ਐਨਕਾਂ ਪਾਉਣ ਦੀ ਕੀ ਲੋੜ ਪੈ ਗਈ ਇਹਨੂੰ। ਪਰ ਚਲੋ, ਜਿਹੜੀ ਗੱਲ ਤੋਂ ਵੀ ਐਨਕਾਂ ਪਾਈਆਂ ਨੇ, ਉਹਦਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਪੰਜਾਬ ਦੀ ਸੱਚਾਈ ਤੇ ਦੇਸ਼ ਦੀ ਸੱਚਾਈ, ਜੇ ਐਨਕਾਂ ਲਾਹੀਆਂ ਹੁੰਦੀਆਂ ਸ਼ਾਇਦ ਇਹਨੂੰ ਸਮਝ ਆ ਜਾਂਦੀ। ਅੱਜ ਐਨਕਾਂ ਪਾ ਕੇ ਸਾਨੂੰ ਸਾਫ਼ ਤੌਰ ਸਮਝ ਆਇਆ ਕਿ ਪੱਕੇ ਤੌਰ ਤੇ ਇਹਨੇ ਆਪਣੇ ਆਪ ਨੂੰ ਪੱਟੀ ਬੰਨ੍ਹ ਲਈ ਅੱਖਾਂ ਦੇ ਸਾਹਮਣੇ, ਕੰਨਾਂ ਤੇ ਪਹਿਲਾਂ ਹੀ ਬੰਨ੍ਹੀ ਸੀ, ਅੱਖਾਂ ਤੇ ਵੀ ਪੱਟੀ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰ ਤੋਂ ਕੋਈ ਜਸਟਿਸ ਦੀ ਉਮੀਦ ਨਹੀਂ ਕਰਨੀ ਚਾਹੀਦੀ। ਤੁਸੀਂ ਗੱਲ ਇਸ ਤਰ੍ਹਾਂ ਹੈ, ਫਿਰ ਇਹਨਾਂ ਦੇ ਕੇਜਰੀਵਾਲ ਕੋਲੋਂ ਕਿਹੜੀ ਕਿਹੜੀ ਗੱਲ ਦੀ ਮਾਫੀ ਮੰਗਵਾਈ ਹੈ? ਔਰਤਾਂ ਨੂੰ ਝੂਠ ਉਹਨੇ ਬੋਲਿਆ। ਪੰਜਾਬ ਦੇ ਵਿੱਚ ਬਰਗਾੜੀ ਬਹਿਬਲ ਕਲਾਂ ਦੇ ਸਾਰੇ ਸਾਡੇ ਪੰਥਕ ਮੁੱਦਿਆਂ ਤੇ ਝੂਠ ਉਹਨੇ ਬੋਲਿਆ, ਡਰੱਗਸ ਦੇ ਮੁੱਦੇ ਤੇ ਝੂਠ ਉਹਨੇ ਬੋਲਿਆ, ਜਿਹੜਾ 20,000 ਕਰੋੜ ਮਾਈਨਿੰਗ ਚੋਂ ਲੈਣਾ ਸੀ ਉਹਦੇ ਤੇ ਝੂਠ ਬੋਲਿਆ, 34,000 ਕਰੋੜ ਤੇ ਝੂਠ ਬੋਲਿਆ। ਕੇਜਰੀਵਾਲ ਕੋਲੋਂ ਕਿੱਥੇ ਕਿੱਥੇ ਮਾਫੀ ਮੰਗਵਾਈ ਹੈ ਤੇ ਅਮਨ ਅਰੋੜੇ ਕੋਲੋਂ ਕਿੱਥੇ ਕਿੱਥੇ ਮੰਗਵਾਈ ਹੈ? ਇਹ ਤਾਂ ਸਮਝੋ ਮੇਰਾ ਖਿਆਲ ਦੀ ਵਰਸਟ ਪੋਸੀਬਲ ਜੇ ਅੱਜ ਕਿਸੇ ਦਾ ਕੋਈ ਐਕਟ ਹੋਇਆ ਤੇ ਅਮਨ ਅਰੋੜੇ ਦਾ ਹੋਇਆ। ਡਾਕਟਰ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਦੇ ਵਾਸਤੇ ਤੁਸੀਂ ਸਿੱਧੇ ਤੌਰ ਕਹਿ ਦਿਓ ਕਿ ਅਸੀਂ ਨਹੀਂ ਜੀ ਉਹਨਾਂ ਦਾ ਅਸੀਂ ਰੈਜ਼ੋਲੂਸ਼ਨ ਲੈ ਕੇ। ਦੇਖੋ, ਇਹ ਛੋਟਾ ਦਿਲ ਜੀ, ਜਾਂ ਇਹ ਸਮਝਦੇ ਹੋਣੇ ਨੇ ਕਿ he was a prime minister of the Congress। ਮੇਰਾ ਖਿਆਲ ਤੇ ਇਹ ਹੀ ਹੈ ਜੀ। ਇਹ ਨਹੀਂ ਕਦੀ ਸੋਚਿਆ ਹਿੰਦੁਸਤਾਨ ਨੂੰ ਕਿੱਥੇ ਲੈ ਕੇ ਗਏ, ਪੰਜਾਬ ਨੂੰ ਕਿੱਥੇ ਲੈ ਕੇ ਗਏ। He was representing whole of the country। ਇਹਨਾਂ ਦਾ ਛੋਟਾਪਨ ਸੀ ਛੋਟੇ। ਵੇਖੋ, ਇੱਕ ਗੱਲ ਸਿੱਧੇ ਤੌਰ ਸਮਝੋ, ਸਪੀਕਰ ਨੇ ਲਿਖੀ ਥੱਲੇ ਲੈਟਰ ਘੱਲੀ ਹੈ, ਇਹਨੇ ਇਨਕਾਰ ਕੀਤੀ ਹੈ। ਉਹਨੇ ਅਮਨ ਨੂੰ ਕਿਹਾ ਹੋਣਾ ਕਿ ਹੁਣ ਕੋਈ ਨਾ ਕੋਈ ਬਹਾਨਾ ਲਾ। Is this the excuse?
ਬਾਜਵਾ ਸਾਹਿਬ, ਹੋ ਸਕਦਾ ਕਿ ਸਪੀਕਰ ਦੇ ਤੋਂ ਉਸ ਰੈਜ਼ੋਲੂਸ਼ਨ ਤੇ ਚੱਲ ਪੈਣ ਅੱਜ, ਹੋ ਸਕਦਾ ਕਿ ਉਸ ਰੈਜ਼ੋਲੂਸ਼ਨ ਤੇ ਨਾ।
ਨਹੀਂ, ਜੇ ਜਿਸ ਆਦਮੀ ਨੇ ਜਿਹਦੀ ਕੋਈ ਨੀਅਤ ਚੰਗੀ ਹੋ ਛੋਟੇ ਵੀਰ, ਉਹ ਤੇ ਪਹਿਲੇ ਹੱਥੋਂ ਹੀ ਨਜ਼ਰ ਆ ਜਾਂਦਾ। ਬਦਨੀਅਤ ਨੇ, ਬਦਨੀਅਤ ਤੇ ਪਾਰਟੀ ਹੈ, ਬਦਨੀਅਤ ਇਹਨਾਂ ਦੀ ਲੀਡਰਸ਼ਿਪ ਹੈ, ਉਹਨਾਂ ਦਾ ਸਾਫ਼ ਨਮੂਨਾ ਤੁਹਾਡੇ ਸਾਹਮਣੇ ਆ ਗਿਆ।
ਬਾਜਵਾ ਸਾਹਿਬ, ਜਿਹੜੇ 32 ਵਿਧਾਇਕਾਂ ਦੇ ਟੱਚ ਹੋਣ ਦਾ ਜ਼ਿਕਰ ਤੁਸੀਂ ਕਰਦੇ ਸੀ, ਅੱਜ ਸੀਐਮ ਸਾਹਿਬ ਨੇ ਵਿਧਾਨ ਸਭਾ ਸੱਦਣ ਨੂੰ ਖਾਰਜ ਕਰਤਾ, ਨਾਲ ਉਹਨਾਂ ਨੇ ਕਿਹਾ ਕਿ ਤੁਹਾਡੇ ਆਪਣੀ 7 ਵਿਧਾਇਕ।
ਉਹਨਾਂ ਦੇ ਤੁਸੀਂ ਗੱਲ ਇਸ ਤਰ੍ਹਾਂ ਚ ਉਹਨਾਂ ਦੇ ਖਾਰਜ ਕਰਨਾ ਕੀ ਬਣਦਾ? ਪਿੱਛੇ ਬੈਠੇ ਮੈਨੂੰ ਇਸ਼ਾਰਾ ਕਰੀ ਜਾਂਦੇ, ਸਾਡਾ ਨਾਂ ਨਾ ਲੈ ਦਿਓ। ਇਹਦੇ ਖਾਰਜ ਕਰਨਾ ਕੀ? ਇਹ ਤੇ ਇਕੱਲਾ ਐਨਕਾਂ ਇਹਨੂੰ ਪਵਾ ਦਿੱਤੀਆਂ ਨੇ ਕਿ ਤੂੰ ਅੱਖੋਂ ਵੀ, ਕੰਨ ਵੀ ਬੰਦ ਤੇ ਅੱਖਾਂ ਵੀ ਬੰਦ।
ਉਹਨੂੰ ਵੀ ਪਤਾ ਅਸਲੀਅਤ ਹੈ, ਉਹਨੂੰ ਵੀ ਪਤਾ ਅਸਲੀਅਤ ਹੈ। ਮੈਂ ਨਾਂ ਨਹੀਂ ਲੈਣਾ, ਨਾ ਤੁਹਾਡੇ ਕਹਿਣ ਤੇ ਨਾ ਕਿਸੇ ਦੇ। ਮੌਕਾ ਆਏਗਾ, ਤੁਹਾਨੂੰ ਮੈਂ ਦੱਸਿਆ ਸਰਕਾਰ ਨਹੀਂ ਅਸੀਂ ਤੋੜਨੀ, ਬਟ ਮੌਕਾ ਆਉਣ ਦਿਓ, ਜੋ ਮੌਕਾ ਆਏਗਾ ਫਿਰ ਅਸੀਂ ਸਾਰੇ ਤੁਹਾਡੇ ਸਾਹਮਣੇ ਲਾਈਨ 'ਚ ਖੜੇ ਕਰਕੇ ਫੋਟੋ ਖਿਚਾ ਦਾਂਗੇ। ਜੇ ਮੇਰੀ ਸੁਣ ਲਓ, ਜੇ ਸੁੱਖੀ ਅਕਾਲੀ ਦਲ 'ਚ ਰਹਿ ਕੇ ਚੇਅਰਮੈਨਸ਼ਿਪ ਉਹਨਾਂ ਕੋਲ ਲੈ ਸਕਦਾ, ਤੁਸੀਂ ਕੀ ਸਮਝਦੇ ਸਾਡੇ ਨਾਲ ਕੋਈ ਇਨ ਟੱਚ ਨਹੀਂ ਹੋ ਸਕਦਾ? ਬਾਹਰ ਬੈਠੇ ਪਿੱਛੇ ਬੈਠੇ ਇਸ਼ਾਰਾ ਕਰੀ ਜਾਂਦੇ ਕਿਤੇ ਨਾਂ ਨਾ ਲੈ ਦੀਂ। ਉਹਨੂੰ ਇਹ ਸੀ ਇਹਦੇ ਨਾਲ ਫੇਰ ਦੋ ਦੋ ਹੱਥ ਨਾ ਹੋ ਜਾਣ।